ਇਹ ਕਿੰਨੇ ਪੈਸੇ ਨੇ? ਸਾਢੇ ਤਿੰਨ ਸੌ, ਡੇਢ ਸੌ।
ਤੁਹਾਡੇ ਕੋਲ ਡੇਢ ਸੌ ਲਿਆ, ਦਸ ਘੱਟ ਹੀ ਲਏ ਭਾਜੀ।
ਨਹੀਂ, ਨਾਲੇ ਪੰਜਾਹ ਰੁਪਏ ਦਾ ਐਫੀਡੇਵਿਟ।
ਪੰਜਾਹ ਦਾ ਭਾਜੀ ਸੱਤਰ ਰੁਪਏ ਦਾ ਸਾਨੂੰ ਪੈਂਦਾ ਹੀ ਆ ਇਹ ਕੱਢ ਕੇ। ਤਾਂ ਭਾਵੇਂ ਰਹਿਣ ਦਿਓ, ਇਦਾਂ ਨਹੀਂ ਕਰੀਦੀ, ਅਸੀਂ ਤਦੇ ਮੋੜ ਦਿੰਦੇ ਆ ਕਿ ਹੈ ਨਹੀਂ ਸਾਡੇ।
ਆਪਾਂ ਵੀਡੀਓ ਕਿਸ ਦਿਨ ਸ਼ੂਟ ਕੀਤੀ ਸੀਗੀ ਔਰ ਅੱਜ ਕਿੰਨਾ ਟਾਈਮ ਨਿਕਲ ਗਿਆ ਔਰ ਕਾਰਵਾਈ ਕੀ ਹੈਗੀ ਉਹਦੇ?
ਤਕਰੀਬਨ ਦੋ ਮਹੀਨੇ ਤੋਂ ਉੱਪਰ ਹੋ ਗਏ, ਅੱਜ ਤੱਕ ਵੀ ਉਹ ਜਿਹੜਾ ਪ੍ਰੋਸੈਸ ਲਗਾਤਾਰ ਚੱਲ ਰਿਹਾ ਵਾ।
ਤਹਿਸੀਲ ਦੇ ਵਿੱਚ ਲੋ ਰੋਜ਼ ਜਿਹੜੇ ਲੋਕਾਂ ਦੀ ਲੁੱਟ ਹੁੰਦੀ ਪਈ ਆ, ਲੋਕ ਤਕਲੀਫਾਂ ਦੇ ਵਿੱਚ ਜਿਹੜੇ ਆ ਪੱਤਰਕਾਰਾਂ ਨੂੰ ਦੱਸਦੇ ਆ, ਖਬਰ ਹੁੰਦੀ ਆ, ਖਬਰ ਤੋਂ ਬਾਅਦ ਇਹਨਾਂ ਰੇਡ ਵੱਜ ਜਾਂਦੇ ਆ, ਕਾਰਵਾਈ ਕੋਈ ਨਹੀਂ ਹੁੰਦੀ।
ਵੀਹ ਰੁਪਏ ਦਾ ਖਰਚਾ ਆ ਇਹਦਾ, ਇਹਦਾ ਇਕੱਲੇ ਦਾ ਹੀ, ਤੇ ਦਸ ਹੀ ਬਚੇ, ਦਸ ਨਹੀਂ ਲਏ ਮੈਂ ਤੁਹਾਡੇ ਕੋਲ ਦੋਵਾਂ ਮਾਰ ਪੰਜ ਪੰਜ ਰੁਪਈਏ ਲਏ ਆ ਸਰ।
ਅਸਟਾਮ ਜਿਹੜਾ ਪੰਜਾਹ ਰੁਪਏ ਦਾ ਸੀਗਾ, ਪਝੱਤਰ ਰੁਪਏ ਮਿਲਦਾ ਸੀਗਾ, ਹੁਣ ਲੋਕ ਦੱਸਦੇ, ਕਹਿੰਦੇ ਬਾਈ ਤੁਹਾਡੀ ਵੀਡੀਓ ਨੁਕਸਾਨ ਇਹ ਹੋ ਗਿਆ, ਉਹ ਨੱਬੇ ਰੁਪਏ ਸੌ ਰੁਪਏ ਮਿਲਣ ਲੱਗ ਪਿਆ।
ਬਿਲਕੁਲ, ਹੁਣ ਤਾਂ ਕਹਿੰਦੇ ਜਦੋਂ ਦੀ ਅਸੀਂ ਵੀਡੀਓ ਕੀਤੀ ਆ, ਉਸ ਤੋਂ ਬਾਅਦ ਮੇਰੇ ਖਿਆਲ 'ਚ ਕਮਿਸ਼ਨ ਜਿਹੜਾ ਵਾ ਉਹ ਵੱਧ ਜਾਣ ਲੱਗ ਪਿਆ, ਇਸ ਕਰਕੇ ਰੇਟ ਜਿਹੜੇ ਹੋਰ ਵੀ ਵੱਧ ਗਏ।
ਕਾਰਵਾਈ ਨਹੀਂ ਹੁੰਦੀ ਤਾਂ ਕੀ ਲੱਗਦਾ ਕਿ ਕੁਛ ਨਾ ਕੁਛ ਜਦੋਂ ਕਹਿ ਰਿਹਾ ਕਿ ਮੈਂ ਉੱਪਰ ਪੈਸੇ ਜਾਂਦੇ, ਕੋਈ ਇਹੋ ਜਿਹਾ ਹੋ ਸਕਦਾ?
ਬਿਲਕੁਲ ਜੀ,
ਇਹਦੇ ਵਿੱਚੋਂ ਬੰਦਾ ਸ਼ਰੇਆਮ ਕਹਿੰਦਾ ਜੀ ਕਿ ਸਾਨੂੰ ਸਰਕਾਰ ਕਮਿਸ਼ਨ ਨਹੀਂ ਦਿੰਦੀ, ਅਸੀਂ ਉੱਪਰ ਲੈਣੇ ਹੀ ਲੈਣੇ ਆ, ਉੱਪਰ ਤੱਕ ਦੀਆਂ ਗੱਲਾਂ ਉਹ ਕਰ ਦਿੰਦਾ।
ਹਿੱਸਾ ਤਾਂ ਜ਼ਰੂਰ ਪਹੁੰਚਦਾ ਜਿਹੜੀ ਕਿ ਇੰਨੀ ਢਿੱਲੀ ਕਾਰਵਾਈ ਜਾਂਦੀ ਹੈ।
ਵੀਡੀਓ ਸ਼ਰੇਆਮ ਸਬੂਤ ਹੈਗੀ ਆ, ਇਸ ਤੋਂ ਵੱਧ ਸਬੂਤ ਨਹੀਂ ਹੋ ਸਕਦਾ।
ਜੇਕਰ ਅਸੀਂ ਪੱਤਰਕਾਰ ਹਾਂ, ਅਸੀਂ ਲੋਕਾਂ ਦੇ ਹਿੱਤ ਦੀ ਜੇਕਰ ਆਵਾਜ਼ ਨਹੀਂ ਉਠਾ ਸਕਦੇ, ਲੋਕਾਂ ਦੇ ਨਾਲ ਨਹੀਂ ਖੜੇ ਹੋ ਸਕਦੇ, ਫਿਰ ਸਾਨੂੰ ਪੱਤਰਕਾਰੀ ਦਾ ਕੋਈ ਵੀ ਅਧਿਕਾਰ ਨਹੀਂ। ਸੱਜਣ ਸਿੰਘ ਚੀਮਾ ਵੱਲੋਂ ਵੀ ਐਸਡੀਐਮ ਦੇ ਨਾਲ ਸਪੈਸ਼ਲ ਮੀਟਿੰਗ ਕੀਤੀ ਗਈ, ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ। ਉਸ ਤੋਂ ਬਾਅਦ ਸੰਤ ਬਲਬੀਰ ਸਿੰਘ ਸੀਚੇਵਾਲ, ਜੋ ਕਿ ਰਾਜ ਸਭਾ ਮੈਂਬਰ ਵੀ ਆ ਸੈਂਟਰ ਦੇ, ਉਹਨਾਂ ਨੇ ਵੀ ਡੀਸੀ ਸਾਹਿਬ ਨਾਲ ਵੀ ਗੱਲਬਾਤ ਕੀਤੀ, ਐਸਡੀਐਮ ਨਾਲ ਗੱਲਬਾਤ ਵੀ ਕੀਤੀ, ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ, ਪਰ ਹਜੇ ਤੱਕ ਉਸ ਦਾ ਰਿਜ਼ਲਟ ਕੁਝ ਨਹੀਂ ਮਿਲਿਆ। ਇੱਕ ਪੱਤਰਕਾਰ ਵੱਲੋਂ ਦਿੱਤੀ ਕੰਪਲੇਂਟ ਵੱਲੋਂ ਉਹਦੇ ਵਿੱਚ ਕੌਣ ਇਨਵੋਲਵ ਆ, ਭ੍ਰਿਸ਼ਟਾਚਾਰ ਦੇ ਵਿੱਚ ਕੌਣ ਬੜਾਵਾ ਦੇਣ ਡਿਆ? ਸਰਕਾਰਾਂ ਕਹਿ ਰਹੀਆਂ ਅਸੀਂ ਦੇ ਨਹੀਂ ਰਹੀਆਂ। ਹਲਕਾ ਇੰਚਾਰਜ ਆ ਸੱਜਣ ਸਿੰਘ ਚੀਮਾ, ਡੀਸੀ ਸਾਹਿਬ ਆ ਕੰਟਰੋਲ, ਰਾਜ ਸਭਾ ਮੈਂਬਰ ਇੱਥੇ ਬੈਠੇ ਆ। ਜੇਕਰ ਜਿਨ੍ਹਾਂ ਦੀ ਸਰਕਾਰ ਦੇ ਵਿੱਚ ਇਦਾਂ ਹੁੰਦਾ ਵੀ ਜ਼ਿੰਮੇਵਾਰ ਆ, ਜੇਕਰ ਕਾਰਵਾਈ ਨਹੀਂ ਹੁੰਦੀ, ਇਹਦਾ ਮਤਲਬ ਇਹ ਤੋਂ ਜਿਹੜਾ ਹਿੱਸਾ ਪੱਤੀ ਜਿਹੜੀ ਆ ਇਹਨਾਂ ਨੂੰ ਜਾਂਦਾ ਜ਼ਰੂਰ ਹੋਊਗਾ, ਕਿਉਂਕਿ ਅੱਗੇ ਅਸੀਂ ਅਸੀਂ ਖੜੇ ਆ, ਆਪਣੇ ਸਟੈਂਡ ਦੇ ਉੱਤੇ ਖੜੇ। ਅਸੀਂ ਜੇਕਰ ਕੰਪਲੇਂਟ ਕੀਤੀ ਆ, ਉਸ ਸਟੈਂਡ ਦੇ ਉੱਤੇ ਅਸੀਂ ਖੜੇ ਆ ਔਰ ਕੰਪਲੇਂਟ ਦੇ ਉੱਤੇ ਕਾਰਵਾਈ ਜਿਹੜੀ ਉਹ ਅਸੀਂ ਕਰਵਾ ਕੇ ਹਟਾਂਗੇ। ਜੇ ਕੋਈ ਆਮ ਬੰਦਾ ਹੁੰਦਾ ਨਾ, ਆਮ ਬੰਦੇ ਨੂੰ ਉਸੇ ਵੇਲੇ ਨੋਟਿਸ ਜਾਰੀ ਕਰਕੇ ਚੱਕ ਕੇ ਅੰਦਰ ਕਰ ਦਿੰਦੇ ਆ।
ਇੱਕ ਨਾ ਛੋਟੇ ਜਿਹੇ ਮੁੱਦੇ ਦੀ ਗੱਲ ਕਰਨ ਲੱਗੇ ਆ। ਪਿਛਲੇ ਦਿਨੀ ਕਹਿੰਦੇ ਨਾ ਕਿ ਪੱਤਰਕਾਰ ਦਾ ਜਿਹੜਾ ਕੰਮ ਹੁੰਦਾ ਹੈ ਉਹ ਲੋਕਾਂ ਦੇ ਵਾਸਤੇ ਹੁੰਦਾ, ਲੋਕ ਹਿੱਤ ਵਿੱਚ ਗੱਲ ਕਰਨੀ, ਲੋਕਾਂ ਦੇ ਜਿਹੜੇ ਮੁੱਦੇ ਆ ਉਹ ਚੱਕਣੇ। ਪੱਤਰਕਾਰ ਜਿਹੜਾ ਆਪਣਾ ਮੁੱਦਾ ਚੱਕ ਦਿੰਦਾ ਤਾਂ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਇੱਕ ਵੀਡੀਓ ਵੀ ਬਣ ਜਾਂਦੀ ਆ। ਵੀਡੀਓ ਬਣਾ ਕੇ ਮੁੱਦਾ ਚੱਕਿਆ, ਮੁੱਦੇ ਤੋਂ ਬਾਅਦ ਉਹ ਵੀਡੀਓ ਜਿਹੜੀ ਚੈਨਲ ਦੇ ਉੱਪਰ ਚੱਲਦੀ ਹੈ, ਚੈਨਲ ਤੋਂ ਵੀਡੀਓ ਚੱਲਣ ਤੋਂ ਬਾਅਦ ਉਹ ਪ੍ਰਸ਼ਾਸਨ ਨੂੰ ਮਿਲਦੀ ਹੈ। ਔਰ ਇੱਥੋਂ ਤੱਕ ਕਿ ਇੱਕ ਰਾਜ ਸਭਾ ਜਿਹੜੇ ਮੈਂਬਰ ਨੇ ਸੰਤ ਸੀਚੇਵਾਲ, ਉਹ ਵੀ ਦਖਲਅੰਦਾਜ਼ੀ ਕਰਦੇ ਨੇ। ਬਾਵਜੂਦ ਉਹਦੇ ਉਹਨਾਂ ਦਖਲ ਤੋਂ ਬਾਅਦ ਵੀ ਜਿਹੜਾ ਉਹ ਮੁੱਦਾ ਉੱਥੇ ਦਾ ਉੱਥੇ ਹੀ ਹੈ। ਤੁਹਾਨੂੰ ਯਾਦ ਹੋਣਾ ਕੁਝ ਦਿਨ ਪਹਿਲਾਂ ਇੱਕ ਅਸੀਂ ਵੀਡੀਓ ਬਣਾਈ ਸੀਗੀ ਤਹਿਸੀਲ sultanpurlodhi ਵਿੱਚ ਜਿਹੜੇ ਅਸ਼ਟਾਮ ਨੇ ਉਹ ਅਸ਼ਟਾਮ ਇਹ ਸ਼ਰੇਆਮ ਵੇਚੇ ਜਾ ਰਹੇ ਆ। ਉਹਦੀ ਜਿਹੜੀ ਵੀਡੀਓ ਬਣੀ, ਉਹ ਵੀਡੀਓ ਵਿੱਚ ਸ਼ਰੇਆਮ ਬੰਦਾ ਮੰਨਦਾ ਹੈ ਔਰ ਉਹ ਵੀਡੀਓ ਜਿਹੜੀ ਪ੍ਰਸ਼ਾਸਨ ਕੋਲ ਵੀ ਜਾਂਦੀ ਹੈ। ਉਹਦੀ ਕੰਪਲੇਂਟ ਜਿਹੜੀ ਉਹਦਾ ਜਿਹੜਾ ਸ਼ਿਕਾਇਤ ਕਰਤਾ ਵਾ ਉਹ ਇੱਕ ਪੱਤਰਕਾਰ ਹੈ। ਪੱਤਰਕਾਰ ਦੀ ਕੰਪਲੇਂਟ ਦੇ ਬਾਵਜੂਦ ਪ੍ਰਸ਼ਾਸਨ ਜਿਹੜਾ ਕੋਈ ਵੀ ਉਹਦੇ ਵਿੱਚ ਅਜੇ ਤੱਕ ਐਕਸ਼ਨ ਨਹੀਂ ਲੈ ਰਿਹਾ। ਚਰਨਜੀਤ ਢਿੱਲੋਂ ਆ ਮੇਰੇ ਨਾਲ ਜਿਹੜੇ ਪੱਤਰਕਾਰ, ਇਹਨਾਂ ਨੇ ਉਹ ਵੀਡੀਓ ਸ਼ੂਟ ਕੀਤੀ, ਉਸ ਤੋਂ ਬਾਅਦ ਜਿਹੜੀ ਅਸੀਂ ਉਹ ਵੀਡੀਓ ਨੂੰ ਚਲਾਇਆ। ਹੁਣ ਉਹ ਵੀਡੀਓ ਤੇ ਚੱਲਣ ਤੋਂ ਕਿੰਨੇ ਦਿਨ ਬੀਤ ਗਏ, ਕਾਰਵਾਈ ਕੀ ਹੋਈ, ਆਪਾਂ ਇਹਨਾਂ ਕੋਲ ਜਾਣ ਲੈਂਦੇ। ਚਰਨਜੀਤ, ਆਪਾਂ ਵੀਡੀਓ ਕਿਸ ਦਿਨ ਸ਼ੂਟ ਕੀਤੀ ਸੀਗੀ ਔਰ ਅੱਜ ਕਿੰਨਾ ਟਾਈਮ ਨਿਕਲ ਗਿਆ ਔਰ ਕਾਰਵਾਈ ਕੀ ਹੈਗੀ ਉਹਦੇ ਵਿੱਚ?
ਇਹ ਵੀਡੀਓ ਜਿਹੜੀ ਆ ਇਹ ਤਕਰੀਬਨ ਦਸ ਕੁ ਤਰੀਕ ਦੇ ਲਾਗੇ ਛਾਗੇ ਦੀ ਸੀਗੀ, ਦੋ ਮਹੀਨੇ ਤੋਂ ਉੱਪਰ ਤਕਰੀਬਨ ਇਸ ਵੀਡੀਓ ਨੂੰ ਸ਼ੂਟ ਹੋਏ ਨੂੰ ਹੋ ਗਏ, ਜੋ ਕਿ sultanpurlodhi ਤਹਿਸੀਲ ਦੇ ਵਿੱਚ ਜਿਹੜੀ ਆ ਅਸ਼ਟਾਮ ਫਰੋਸ਼ ਵੱਲੋਂ ਜਿਹੜੀ ਆ ਉਹ ਘਪਲੇਬਾਜ਼ੀ ਕੀਤੀ ਜਾਂਦੀ ਸੀ, ਵੱਧ ਰੇਟਾਂ ਦੇ ਉੱਤੇ ਵੇਚੀ ਜਾਂਦੇ ਸੀ। ਮੈਨੂੰ ਮਾਮੂਲੀ ਜਿਹੇ ਵੱਧ ਪੈਸੇ ਲਾਏ, ਪਰ ਅਸੀਂ ਉਹ ਜਿਹੜੀ ਗੱਲ ਜਿੱਥੇ ਵੀ ਗਲਤ ਹੋਵੇ ਉਹਨੂੰ ਚੱਕਣਾ ਜ਼ਰੂਰੀ ਹੁੰਦਾ ਵਾ। ਜੇਕਰ ਅਸੀਂ ਪੱਤਰਕਾਰ ਹਾਂ, ਅਸੀਂ ਲੋਕਾਂ ਦੇ ਹਿੱਤ ਦੀ ਜੇਕਰ ਆਵਾਜ਼ ਨਹੀਂ ਉਠਾ ਸਕਦੇ, ਲੋਕਾਂ ਦੇ ਨਾਲ ਨਹੀਂ ਖੜੇ ਹੋ ਸਕਦੇ, ਫਿਰ ਸਾਨੂੰ ਪੱਤਰਕਾਰੀ ਦਾ ਕੋਈ ਵੀ ਅਧਿਕਾਰ ਨਹੀਂ। ਇੱਕ ਪੱਤਰਕਾਰ ਵੱਲੋਂ ਦਿੱਤੀ ਕੰਪਲੇਂਟ ਤਹਿਸੀਲਦਾਰ ਸਾਹਿਬ ਨੂੰ, ਐਸਡੀਐਮ ਨੂੰ, ਔਰ ਉਸ ਨੂੰ ਪ੍ਰੋਸੈਸ ਨੂੰ ਤਕਰੀਬਨ ਦੋ ਮਹੀਨੇ ਤੋਂ ਉੱਪਰ ਹੋ ਗਏ, ਅੱਜ ਤੱਕ ਵੀ ਉਹ ਜਿਹੜਾ ਪ੍ਰੋਸੈਸ ਲਗਾਤਾਰ ਚੱਲ ਰਿਹਾ ਵਾ।
ਹੂੰ
ਉਹਦੇ ਵਿੱਚ ਸੱਜਣ ਸਿੰਘ ਚੀਮਾ ਵੱਲੋਂ ਵੀ ਐਸਡੀਐਮ ਦੇ ਨਾਲ ਸਪੈਸ਼ਲ ਮੀਟਿੰਗ ਕੀਤੀ ਗਈ, ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ ਗਈ। ਉਸ ਤੋਂ ਬਾਅਦ ਸੰਤ ਬਲਬੀਰ ਸਿੰਘ ਸੀਚੇਵਾਲ, ਜੋ ਕਿ ਰਾਜ ਸਭਾ ਮੈਂਬਰ ਵੀ ਆ ਸੈਂਟਰ ਦੇ, ਉਹਨਾਂ ਨੇ ਵੀ ਡੀਸੀ ਸਾਹਿਬ ਨਾਲ ਵੀ ਗੱਲਬਾਤ ਕੀਤੀ, ਐਸਡੀਐਮ ਨਾਲ ਗੱਲਬਾਤ ਵੀ ਕੀਤੀ, ਤਹਿਸੀਲਦਾਰ ਦੇ ਨਾਲ ਗੱਲਬਾਤ ਕੀਤੀ, ਪਰ ਹਜੇ ਤੱਕ ਉਸ ਦਾ ਰਿਜ਼ਲਟ ਕੁਝ ਨਹੀਂ ਮਿਲਿਆ ਕਿ ਹਾਂ ਵੀ ਉਹਦੇ ਤੇ ਕੀ ਕਾਰਵਾਈ ਕੀਤੀ ਜਾ ਰਹੀ। ਮੇਰੇ ਵੱਲੋਂ ਜੋ ਡਾਕੂਮੈਂਟ ਮੰਗੇ ਗਏ ਸੀਗੇ, ਜੋ ਰਿਕੁਆਇਰਮੈਂਟ ਸੀ, ਉਹ ਪੂਰੀ ਕੀਤੀ ਗਈ।
ਹੂੰ
ਕੰਪਲੇਂਟ ਦੇਣ ਤੋਂ ਬਾਅਦ ਵਨ ਵੀਕ ਬਾਅਦ ਮੈਨੂੰ ਸੱਦਿਆ ਗਿਆ, ਮੇਰੇ ਬਿਆਨ ਦਰਜ ਕੀਤੇ ਗਏ ਔਰ ਉਹ ਬਿਆਨਾਂ ਦੇ ਵਿੱਚ ਮੈਂ ਲਿਖਿਆ ਕਿ ਮੇਰੇ ਜੋ ਕੰਪਲੇਂਟ ਆ ਉਹੀ ਮੇਰੇ ਬਿਆਨ ਨੇ, ਤੇ ਵੀਡੀਓ ਦੇ ਆਧਾਰ ਦੇ ਉੱਤੇ ਜੋ ਜੋ ਗਲਤੀਆਂ ਹੈਗੀਆਂ, ਜੋ ਕਮੀਆਂ ਹੈਗੀਆਂ, ਉਹਨਾਂ ਨੂੰ ਜਿਹੜਾ ਵਾ ਦੇਖ ਕੇ ਤੇ ਉਹਨਾਂ ਤਫਤੀਸ਼ ਕਰਕੇ ਉਹਦੇ ਵਿੱਚ ਤੇ ਕਾਰਵਾਈ ਕੀਤੀ ਜਾਵੇ। ਪਰ ਹੋਇਆ ਕੀ, ਉਸ ਤੋਂ ਬਾਅਦ ਮੈਂ ਦੁਬਈ ਗਿਆ। ਦੁਬਈ ਜਾਣ ਤੇ ਮੈਨੂੰ ਉੱਥੇ ਪਰਵਾਨਾ ਭੇਜਿਆ ਗਿਆ WhatsApp ਦੇ ਉੱਤੇ ਕਿ ਹਾਂ ਵੀ ਮੈਨੂੰ ਵੀਡੀਓ ਪੈਨ ਡਰਾਈਵ ਦੇ ਵਿੱਚ ਦਿੱਤੀ ਜਾਵੇ।
ਜੀ।
ਪੰਦਰਾਂ ਵੀਹ ਦਿਨਾਂ ਬਾਅਦ ਉਸ ਤੋਂ ਬਾਅਦ ਦੂਜਾ ਪਰਵਾਨਾ ਆਉਂਦਾ, ਮੈਂ ਵੀਡੀਓ ਜਿਹੜੀ ਪੈਨ ਡਰਾਈਵ ਦੇ ਵਿੱਚ ਇਹਨਾਂ ਨੂੰ ਦਿੱਤੀ ਗਈ ਆ, ਹਜੇ ਤੱਕ ਕੋਈ ਵੀ ਰਿਜ਼ਲਟ ਨਹੀਂ ਮਿਲਿਆ। ਇੱਕ ਪੱਤਰਕਾਰ ਵੱਲੋਂ ਦਿੱਤੀ ਕੰਪਲੇਂਟ ਵੱਲੋਂ ਉਹਦੇ ਵਿੱਚ ਕੌਣ ਇਨਵੋਲਵ ਆ, ਭ੍ਰਿਸ਼ਟਾਚਾਰ ਦੇ ਵਿੱਚ ਕੌਣ ਬੜਾਵਾ ਦੇਣ ਦਾ, ਸਰਕਾਰਾਂ ਕਹਿ ਰਹੀਆਂ ਸੀ ਦੇ ਨਹੀਂ ਰਹੀਆਂ। ਮੌਕੇ ਤੇ ਹਲਕਾ ਇੰਚਾਰਜ ਆ ਸੱਜਣ ਸਿੰਘ ਚੀਮਾ, ਡੀਸੀ ਸਾਹਿਬ ਆ, ਕੰਟਰੋਲ ਰਾਜ ਸਭਾ ਮੈਂਬਰ ਇੱਥੇ ਬੈਠੇ ਆ। ਜੇਕਰ ਜਿਨ੍ਹਾਂ ਦੀ ਸਰਕਾਰ ਦੇ ਵਿੱਚ ਇਦਾਂ ਹੁੰਦਾ, ਇਹ ਜ਼ਿੰਮੇਵਾਰ ਆ। ਜੇਕਰ ਕਾਰਵਾਈ ਨਹੀਂ ਹੁੰਦੀ, ਇਹਦਾ ਮਤਲਬ ਇੱਥੋਂ ਜਿਹੜਾ ਹਿੱਸਾ ਪੱਤੀ ਜਿਹੜੀ ਆ ਇਹਨਾਂ ਨੂੰ ਜਾਂਦਾ ਜ਼ਰੂਰ ਹੋਵੇਗਾ।
ਅੱਛਾ ਜਦੋਂ ਅੱਛਾ ਜਦੋਂ ਆਪਾਂ ਜਦੋਂ ਆਪਾਂ ਜਦੋਂ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕਿ ਸਰਕਾਰ ਕਹਿੰਦੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਜਦੋਂ ਸਟਾਰਟਿੰਗ ਹੁੰਦੀ ਆ ਉਦੋਂ ਕਹਿੰਦੇ ਤੁਸੀਂ ਵੀਡੀਓ ਦਿਓ ਸਾਨੂੰ, ਕਾਰਵਾਈ ਹੋਏਗੀ।
ਜੇਕਰ ਕਾਰਵਾਈ ਹੁੰਦੀ ਆ ਫਿਰ ਹੋ ਸਕਦਾ ਕਿ ਨਾ ਜਾਂਦਾ।
ਉਹ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਉਹ ਬੰਦਾ ਸ਼ਰੇਆਮ ਕਹਿੰਦਾ ਜੀ ਕਿ ਸਾਨੂੰ ਸਰਕਾਰ ਕਮਿਸ਼ਨ ਨਹੀਂ ਦਿੰਦੀ, ਅਸੀਂ ਉੱਪਰ ਲੈਣੀ ਲੈਣੇ ਆ, ਉੱਪਰ ਤੱਕ ਦੀਆਂ ਗੱਲਾਂ ਉਹ ਕਰ ਦਿੰਦਾ।
ਹੂੰ
ਜੇ ਹੁਣ ਉਹਦੇ ਬਾਵਜੂਦ, ਜਿੱਦਾਂ ਤੁਸੀਂ ਦੱਸਿਆ ਦੋ ਮਹੀਨੇ ਹੋ ਚੁੱਕੇ ਆ, ਕਾਰਵਾਈ ਨਹੀਂ ਹੁੰਦੀ, ਤਾਂ ਕੀ ਲੱਗਦਾ ਕਿ ਕੁਛ ਨਾ ਕੁਛ ਜਦੋਂ ਕਹਿ ਰਿਹਾ ਕਿ ਮੈਂ ਉੱਪਰ ਪੈਸੇ ਜਾਂਦੇ, ਕੋਈ ਇਹੋ ਜਿਹਾ ਹੋ ਸਕਦਾ?
ਬਿਲਕੁਲ ਜੀ, ਜੇਕਰ ਉਹ ਅਸਟਾਮਾਂ ਦੇ ਵਿੱਚ ਅਸ਼ਟਾਮ ਫਰੋਸ਼ ਪੈਸੇ ਵੱਧ ਲੈਂਦਾ, ਤਹਿਸੀਲਦਾਰ ਦਾ ਬਿਆਨ ਵਾ ਉੱਥੇ ਕਿ ਹਾਂ ਵੀ ਉਹ ਪੈਸੇ ਵੱਧ ਨਹੀਂ ਲੈ ਸਕਦੇ, ਅਸੀਂ ਤਫਤੀਸ਼ ਕਰਾਂਗੇ।
ਹੂੰ
ਤੁਰੰਤ ਉਸੇ ਟਾਈਮ ਡੀਸੀ ਵੱਲੋਂ ਜਾਂ ਐਸਡੀਐਮ ਵੱਲੋਂ ਜਾਂ ਤਹਿਸੀਲਦਾਰ ਵੱਲੋਂ ਉਸ ਲਾਇਸੈਂਸ ਨੂੰ ਸਸਪੈਂਡ ਕਰ ਸਕਦੇ ਸੀਗੇ ਨਾ। ਸਸਪੈਂਡ ਕਰਨ ਤੋਂ ਬਾਅਦ ਉਹਦੀ ਤਫਤੀਸ਼ ਕੀਤੀ ਜਾਂਦੀ, ਜਾਂਚ ਕੀਤੀ ਜਾਂਦੀ। ਜਾਂਚ ਤੋਂ ਬਾਅਦ ਜੇਕਰ ਤੋਂ ਦੋਸ਼ੀ ਪਾਇਆ ਜਾਂਦਾ, ਉਹਦਾ ਜਿਹੜਾ ਲਾਇਸੈਂਸ ਉਹ ਰੱਦ ਕੀਤਾ ਜਾਂਦਾ। ਜੇਕਰ ਦੋਸ਼ੀ ਨਹੀਂ ਪਾਇਆ ਜਾਂਦਾ ਤਾਂ ਉਹਦੇ ਤੇ ਜਿਹੜਾ ਉਹਨੂੰ ਬਹਾਲ ਕੀਤਾ ਜਾਂਦਾ। ਦੋ ਫੈਸਲੇ ਹੁੰਦੇ ਜ਼ਰੂਰ। ਇਹਦੇ ਵਿੱਚ ਇੰਨੀ ਦੇਰੀ ਜਿਹੜੀ ਹੋ ਰਹੀ ਹੈ, ਇਹਦੇ ਵਿੱਚ ਕੁਝ ਨਾ ਕੁਝ ਤਾਂ ਦਾਲ ਦੇ ਵਿੱਚ ਕਾਲਾ ਵਾ, ਜਾਂ ਤਾਂ ਪ੍ਰਸ਼ਾਸਨ ਦੇ ਵਿੱਚ ਦਾਲ 'ਚ ਕਾਲਾ ਵਾ ਤੇ ਜਾਂ ਫਿਰ ਜਿਹੜੇ ਆ ਮੰਤਰੀ ਜਾਂ ਸਰਕਾਰਾਂ ਦੇ ਜਿਹੜੇ ਬੱਚੇ ਨੁਮਾਇੰਦੇ ਆ ਜਾਂ ਉਹਨਾਂ ਨੂੰ ਤੱਕ ਹਿੱਸਾ ਪਹੁੰਚਦਾ। ਹਿੱਸਾ ਤਾਂ ਜ਼ਰੂਰ ਪਹੁੰਚਦਾ ਜਿਹੜੀ ਕਿ ਇੰਨੀ ਢਿੱਲੀ ਕਾਰਵਾਈ ਆ ਰਹੀ ਹੈ।
ਅੱਛਾ, ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਹੈ ਕਿ ਜਦੋਂ ਨਾ ਇਹ ਵੀਡੀਓ ਕੀਤੀ ਅਸੀਂ, ਸਾਨੂੰ ਲੱਗਦਾ ਸੀ ਕਿ ਇਹਦੇ ਨਾਲ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ ਵਾ, ਲੋਕਾਂ ਦਾ ਫਾਇਦਾ ਹੋਵੇਗਾ ਵੀ, ਲੇਕਿਨ ਉਹ ਤੋਂ ਉਲਟਾ ਕੀ ਹੁੰਦਾ ਹੁਣ ਜੋ ਸੁਣਨ ਚਾਹੀਦਾ, ਹੁਣ ਅਸੀਂ ਦੁਬਾਰਾ ਵੀਡੀਓ ਬਣਾਵਾਂਗੇ, ਵੀਡੀਓ ਬਣਨੀ ਨਹੀਂ, ਕਿਉਂਕਿ ਹੁਣ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਵੀਡੀਓ ਬਣਾਉਂਦੇ ਆ ਜਾਂ ਕੁਝ ਵੀ ਹੈ, ਹਨਾ, ਤੇ ਐਕਟਿਵ ਹੋ ਜਾਣਗੇ ਉਹ, ਹਨਾ। ਤੇ ਲੇਕਿਨ ਹੁਣ ਕੀ ਹੁੰਦਾ ਹੈ ਕਿ ਜਿਹੜਾ ਅਸਟਾਮ ਜਿਹੜਾ ਪੰਜਾਹ ਰੁਪਏ ਦਾ ਸੀਗਾ ਪਝੱਤਰ ਰੁਪਏ ਮਿਲਦਾ ਸੀਗਾ, ਹੁਣ ਲੋਕ ਦੱਸਦੇ ਕਹਿੰਦੇ ਬਾਈ ਤੁਹਾਡੀ ਵੀਡੀਓ ਨੁਕਸਾਨ ਇਹ ਹੋ ਗਿਆ, ਉਹ ਨੱਬੇ ਰੁਪਏ ਸੌ ਰੁਪਏ ਮਿਲਣ ਲੱਗ ਪਿਆ। ਤਿੰਨ ਸੌ ਪੰਜਾਹ ਦੇ ਪਝੱਤਰ ਸੀਗੇ, ਪਝੱਤਰ ਤੋਂ ਹੁਣ ਕਹਿੰਦੇ ਨੱਬੇ ਜਾਂ ਸੌ ਰੁਪਏ ਬਣ ਗਿਆ। ਉਸ ਤੋਂ ਇਲਾਵਾ ਕਹਿੰਦੇ ਸ਼ਾਮਾਂ ਨੂੰ ਪੰਜ ਵਜੇ ਤੋਂ ਬਾਅਦ ਜਿਹੜੇ ਅਸਟਾਮ ਆ ਲੋਕ ਹੁਣ ਕਹਿੰਦੇ ਉਹ ਵੀ ਮਿਲ ਜਾਂਦੇ।
ਬਿਲਕੁਲ, ਹੁਣ ਤਾਂ ਕਹਿੰਦੇ ਜਦੋਂ ਦੀ ਅਸੀਂ ਵੀਡੀਓ ਕੀਤੀ ਆ ਉਸ ਤੋਂ ਬਾਅਦ ਮੇਰੇ ਖਿਆਲ 'ਚ ਕਮਿਸ਼ਨ ਜਿਹੜਾ ਵਾ ਉਹ ਵੱਧ ਜਾਣ ਲੱਗ ਪਿਆ, ਇਸ ਕਰਕੇ ਰੇਟ ਜਿਹੜੇ ਹੋਰ ਵੀ ਵੱਧ ਗਏ। ਲੋਕਾਂ ਦੇ ਮੁਤਾਬਕ ਜਿਹੜੀ ਜਾਣਕਾਰੀ ਮਿਲੀ ਆ ਕਿ ਜਿਹੜਾ ਪੰਜ ਵਜੇ ਤੋਂ ਬਾਅਦ ਅਸਟਾਮ ਲੈਣਾ, ਜੇਕਰ ਪੰਜ ਸੌ ਦਾ ਅਸਟਾਮ ਲੈਣਾ ਤਾਂ ਛੇ ਸੱਤ ਸੌ ਰੁਪਏ ਦਾ ਤਕਰੀਬਨ ਅਸਟਾਮ ਜਿਹੜਾ ਉਹ ਮਿਲਦਾ ਵਾ। ਇੱਕ ਸਾਡਾ ਪੱਤਰਕਾਰ ਸੀ, ਉਹਦਾ ਰਿਸ਼ਤੇਦਾਰ ਹੀ ਅਸਟਾਮ ਲੈਣ ਗਿਆ ਸੀ, ਉਹ ਤੇ ਇੱਥੋਂ ਤੱਕ ਕਿ ਪੰਜ ਸੌ ਦਾ ਜਿਹੜਾ ਸੱਤ ਸੌ ਦਾ ਕਿ ਅੱਠ ਸੌ ਦਾ ਉਹਨੂੰ ਅਸਟਾਮ ਜਿਹੜਾ ਉਹ ਮਿਲਿਆ। ਇਹ ਖਬਰ ਕਰਨ ਤੋਂ ਬਾਅਦ ਜਿਹੜੀ ਵੀਡੀਓ ਕੀਤੀ ਉਸ ਤੋਂ ਬਾਅਦ ਦਾ ਇਹ ਰਿਜ਼ਲਟ ਆ।
ਤੇ ਇਹ ਦੇਖਣ ਵਾਲੇ ਕਿ ਜਾਂ ਤਾਂ ਉੱਥੇ ਰੇਟ ਉਹਨਾਂ ਕੋਲ ਵੱਧ ਲੈਣੇ ਸ਼ੁਰੂ ਕਰ ਦਿੱਤੇ ਆ, ਤੇ ਜਾਂ ਫਿਰ ਮਤਲਬ ਕਿ ਇਹ ਆਪਣੀ ਜਿਹੜੀ ਗੁੰਡਾਗਰਦੀ ਆ, ਉਹ ਮਾਫੀਆ ਦੇ ਤੌਰ ਤੇ ਜਿਹੜਾ ਤਹਿਸੀਲ ਦੇ ਵਿੱਚ ਲੁੱਟ ਮਚੁੱਟ ਜਿਹੜੀ ਕਸੁੱਟ ਉਹ ਲਗਾਤਾਰ ਚੱਲ ਰਹੀ ਹੈ ਲੋਕਾਂ ਦੀ, ਕੋਈ ਨਹੀਂ ਘਟਿਆ। ਸਰਕਾਰਾਂ ਨੇ ਦਾਅਵੇ ਕੀਤੇ, ਉਹ ਖੋਖਲੇ ਨਿਕਲੇ। ਪਵਿੱਤਰ ਨਗਰੀ sultanpurlodhi ਤਹਿਸੀਲ ਦੇ ਵਿੱਚ ਰਿਜ਼ਲਟ ਜਿਹੜਾ ਸਾਹਮਣੇ ਦਿੱਤਾ, ਵੀਡੀਓ ਸਾਡੀ ਸਬੂਤ ਆ, ਵੀਡੀਓ ਦੇ ਆਧਾਰ ਤੇ ਉਹਦੇ ਦੋ ਮਹੀਨੇ ਤੋਂ ਉੱਪਰ ਹੋ ਗਏ, ਕਾਰਵਾਈ ਕੀ ਕੀਤੀ ਗਈ ਹੈ? ਹਜੇ ਤੱਕ ਉਹਦਾ ਨਾ ਤਾਂ ਸਸਪੈਂਡ ਕੀਤਾ ਗਿਆ ਲਾਇਸੈਂਸ ਉਹਦਾ, ਨਾ ਹੀ ਉਹਨੂੰ ਜਿਹੜਾ ਅਮਲ ਦੇ ਵਿੱਚ ਲਿਆਂਦਾ ਗਿਆ। ਬਸ ਉਹ ਫਾਈਲ ਨੂੰ ਲੰਬੇ ਘਸੀਟੀ ਜਾਣਾ, ਲੋਕੀ ਅੱਕ ਜਾਣ। ਜੇ ਆਮ ਬੰਦਾ ਹੁੰਦਾ ਉਹ ਹੁਣ ਤੱਕ ਉਹਨਾਂ ਨੂੰ ਖਰੀਦ ਵੀ ਲਿਆ ਜਾਣਾ ਸੀਗਾ ਤੇ ਉਹਨਾਂ ਦੇ ਉੱਤੇ ਜਿਹੜੀ ਉਹ ਕਾਰਵਾਈ ਵੀ ਨਹੀਂ ਕੀਤੀ ਜਾਣੀ ਸੀਗੀ, ਕਿਉਂਕਿ ਅੱਗੇ ਅਸੀਂ ਅਸੀਂ ਖੜੇ ਹਾਂ, ਆਪਣੇ ਸਟੈਂਡ ਦੇ ਉੱਤੇ ਖੜੇ ਹਾਂ। ਅਸੀਂ ਜੇਕਰ ਕੰਪਲੇਂਟ ਕੀਤੀ ਆ, ਉਸ ਸਟੈਂਡ ਦੇ ਉੱਤੇ ਅਸੀਂ ਖੜੇ ਹਾਂ ਔਰ ਕੰਪਲੇਂਟ ਦੇ ਉੱਤੇ ਕਾਰਵਾਈ ਜਿਹੜੀ ਉਹ ਅਸੀਂ ਕਰਵਾ ਕੇ ਹਟਾਂਗੇ, ਚਾਹੇ ਪ੍ਰਸ਼ਾਸਨ ਜਿੰਨਾ ਮਰਜ਼ੀ ਸਾਨੂੰ ਦੁਖੀ ਕਰ ਲਵੇ ਕਿ ਹਾਂ ਵੀ ਅਸੀਂ ਸੋਚ ਰਹੇ ਹਾਂ ਕਿ ਇੰਨਾ ਪ੍ਰੋਸੈਸ, ਅਸੀਂ ਤਾਂ ਵੇਟ ਕੀਤੀ। ਦੇਖੋ, ਦੋ ਘੰਟੇ ਬਹੁਤ ਜ਼ਿਆਦਾ ਹੁੰਦਾ ਵੇਟ ਕਰਨਾ। ਦੋ ਘੰਟੇ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਹਜੇ ਤੱਕ ਜਿਹੜੀ ਉਹਦੀ ਕਾਰਵਾਈ ਉਹ ਕਾਗਜ਼ਾਂ ਦੇ ਵਿੱਚ ਹੀ ਚੱਲੀ ਜਾਂਦੀ ਹੈ, ਕਾਗਜ਼ਾਂ ਦੇ ਵਿੱਚ ਹੀ ਚੱਲੀ ਜਾਂਦੀ। ਕਿਉਂ ਨਹੀਂ ਤੁਰੰਤ ਕਾਰਵਾਈ ਕੀਤੀ ਜਾਂਦੀ? ਜੇ ਕੋਈ ਆਮ ਬੰਦਾ ਹੁੰਦਾ ਨਾ, ਆਮ ਬੰਦੇ ਨੂੰ ਉਸੇ ਵੇਲੇ ਨੋਟਿਸ ਜਾਰੀ ਕਰਕੇ ਚੱਕ ਕੇ ਅੰਦਰ ਕਰ ਦਿੰਦੇ ਆ। ਔਰ ਇਹ ਜਿਹੜੇ ਆ, ਇਹ ਜਿਹੜੇ ਅੰਦਰੋਂ ਹਿੱਸੇ ਦਿੰਦੇ ਆ ਤਹਿਸੀਲ ਦੇ ਵਿੱਚ, ਉਹਨਾਂ ਨੂੰ ਤਾਂ ਬਖਸ਼ਿਆ ਜਾਂਦਾ ਕਿਉਂਕਿ ਨਾਲ ਉਹ ਪ੍ਰਸ਼ਾਸਨ ਖੁਦ ਰਲਿਆ ਹੋਇਆ।
ਅੱਛਾ, ਇਹਦੇ ਵਿੱਚ ਜਿਹੜੀ ਮੇਨ ਗੱਲ ਹੈ ਕਿ ਦੋ ਮਹੀਨੇ ਨਿਕਲ ਚੁੱਕੇ ਆ, ਲੇਕਿਨ ਉਸ ਤੋਂ ਬਾਅਦ ਜਿਹੜੀ ਆ ਕਾਰਵਾਈ ਅਜੇ ਤੱਕ ਨਹੀਂ ਹੋਈ। ਜੇ ਅਸਟਾਮ ਦੀ ਗੱਲ ਕੀਤੀ ਜਾਵੇ ਤਾਂ ਅਸਟਾਮ ਦੇ ਰੇਟ ਜਿਹੜੇ ਸਾਡੀ ਖਬਰ ਤੋਂ ਬਾਅਦ ਸਾਨੂੰ ਲੱਗਦਾ ਨਾ ਖੁਸ਼ੀ ਹੁੰਦੀ ਆ ਕਿ ਲੋਕਾਂ ਦੀ ਗੱਲ ਕਰ ਰਹੇ ਆ, ਲੇਕਿਨ ਦੁੱਖ ਇਹ ਚੀਜ਼ ਦਾ ਹੋ ਰਿਹਾ ਕਿ ਜਿਹੜੀ ਅਸਟਾਮ ਜਿਹੜਾ ਸਾਨੂੰ ਪਝੱਤਰ ਰੁਪਏ ਦਾ ਮਿਲਣਾ ਸੀ ਪੰਜਾਹ ਵਾਲਾ, ਉਹ ਨੱਬੇ ਦਾ ਹੋ ਗਿਆ, ਰੇਟ ਵੱਧ ਗਏ। ਇਹਨਾਂ ਨੇ ਖਬਰ ਤੋਂ ਬਾਅਦ ਰੇਟ ਵਧਾ ਲਿਆ ਆਪਣੇ ਅਸਟਾਮ ਵਾਲਿਆਂ ਨੇ। ਹੁਣ ਜਦੋਂ ਇਸੇ ਤਹਿਸੀਲ ਦੇ ਵਿੱਚ ਤਹਿਸੀਲਦਾਰ ਹੁੰਦੇ ਆ, ਉਸ ਤੋਂ ਬਾਅਦ ਐਸਡੀਐਮ ਆ, ਖੁਦ ਮੈਂ ਮੇਰੇ ਸਾਹਮਣੇ ਸੰਤ ਸੀਚੇਵਾਲ ਉਹਨਾਂ ਨੇ ਐਸਡੀਐਮ ਨਾਲ ਗੱਲ ਕੀਤੀ। ਐਸਡੀਐਮ ਸਾਹਿਬ ਨੇ ਕਿਹਾ ਜੀ ਕਿ ਤੁਹਾਡਾ ਕੇਸ ਜਿਹੜਾ ਡਿਪਟੀ ਕਮਿਸ਼ਨਰ ਕੋਲ ਮਾਮਲਾ ਗਿਆ ਵਾ, ਉਹ ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਆ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਜਿਹੜੇ ਉਹ ਬਦਲ ਕੇ ਦੋ ਮਹੀਨੇ ਬੀਤ ਚੁੱਕੇ ਆ, ਲੇਕਿਨ ਦੋ ਮਹੀਨੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ। ਤਹਿਸੀਲ ਦੇ ਵਿੱਚ ਲੋ ਰੋਜ਼ ਜਿਹੜੇ ਲੋਕਾਂ ਦੀ ਲੁੱਟ ਹੁੰਦੀ ਪਈ ਆ, ਲੋਕ ਤਕਲੀਫਾਂ ਦੇ ਵਿੱਚ ਜਿਹੜੇ ਆ ਪੱਤਰਕਾਰਾਂ ਨੂੰ ਦੱਸਦੇ ਆ, ਖਬਰ ਹੁੰਦੀ ਆ, ਖਬਰ ਤੋਂ ਬਾਅਦ ਇਹਨਾਂ ਰੇਡ ਵੱਜ ਜਾਂਦੇ ਆ, ਕਾਰਵਾਈ ਕੋਈ ਨਹੀਂ ਹੁੰਦੀ, ਜਿਹੜੀ ਵੱਡੀ ਗੱਲ ਹੈ। ਦੂਜੇ ਪਾਸੇ ਸਰਕਾਰ ਦਾਅਵੇ ਬਹੁਤ ਕਰਦੀ ਆ। ਤਾਂ ਇਹ ਛੋਟਾ ਜਿਹਾ ਮਾਮਲਾ ਲੇਕਿਨ ਲੋਕਾਂ ਦੇ ਨਾਲ ਜੁੜੀ ਹੋਈ ਗੱਲ ਹੈਗੀ ਆ, ਕਿਉਂਕਿ ਦਸ ਦਸ ਰੁਪਏ ਲੋਕਾਂ ਕੋਲ ਲੈ ਕੇ ਇੱਥੇ ਪਤਾ ਨਹੀਂ ਕਿੰਨੇ ਛਾਪੇ ਜਾਂਦੇ ਰੋਜ਼। ਅਸਟਾਮ ਬਹੁਤ ਜ਼ਿਆਦਾ ਜ਼ਰੂਰੀ ਆ ਲੋਕਾਂ ਲਈ। ਤਾਂ ਆਪਾਂ ਤਾਂ ਇਹੀ ਕਵਾਂਗੇ ਕਿ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਵੀਡੀਓ ਸ਼ਰੇਆਮ ਸਬੂਤ ਹੈਗੀ ਆ, ਇਸ ਤੋਂ ਵੱਧ ਸਬੂਤ ਨਹੀਂ ਹੋ ਸਕਦਾ। ਹਾਂ, ਜੇ ਤੁਸੀਂ ਮੰਨ ਲਓ ਉਹਨੂੰ ਗਲਤ ਕਰਨਾ ਵਾ, ਮੰਨ ਲਓ ਕੁਛ ਵੀ ਕਹਿਣਾ ਵਾ, ਫਿਰ ਜਿੰਨਾ ਮਰਜ਼ੀ ਲਟਕਾ ਲਓ, ਲੇਕਿਨ ਵੀਡੀਓ ਪ੍ਰੂਫ ਹੈਗੀ ਆ। ਵੀਡੀਓ ਦੇ ਸਬੂਤ ਦੇ ਆਧਾਰ ਦੇ ਉੱਪਰ ਤੁਸੀਂ ਬੇਸ਼ੱਕ ਕਾਰਵਾਈ ਸਿੱਧਾ ਲਿਖ ਦਿਓ ਜੀ ਕਿ ਦੋਸ਼ੀ ਨਹੀਂਗਾ, ਲੇਕਿਨ ਕੁਝ ਨਾ ਕੁਝ ਤਾਂ ਸਾਹਮਣੇ ਲਿਆਓ, ਇਹਨੂੰ ਲਟਕਾਓ ਨਾ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਾਹਿਗੁਰੂ ਅਕੈਡਮੀ sultanpurlodhi ਤੋਂ ਭੁਪਿੰਦਰ ਸਿੰਘ। ਅਗਰ ਤੁਸੀਂ ਯੂਕੇ ਜਾਣਾ ਚਾਹੁੰਦੇ ਆ, ਸਾਨੂੰ ਮਿਲੋ, ਅਸੀਂ ਤੁਹਾਡੇ ਡ੍ਰੀਮਸ ਜਿਹੜੇ ਆ ਉਹ ਪੂਰੇ ਕਰਾਂਗੇ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵਰੀ ਕਰਨ ਦੀ ਨੀਡ ਨਹੀਂ, ਕਿਸੇ ਤਰ੍ਹਾਂ ਦਾ ਪੈਸਾ ਡੁੱਬਣ ਦਾ ਕੋਈ ਡਰ ਨਹੀਂ। ਤੁਸੀਂ ਸਾਡੇ ਨਾਲ ਆ ਕੇ ਸੰਪਰਕ ਕਰੋ, ਸਾਰੇ ਅਸੀਂ ਤੁਹਾਨੂੰ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ। ਆਫਟਰ ਵੀਜ਼ਾ ਤੁਸੀਂ ਪੇ ਕਰਨਾ ਆ ਐਂਡ ਤੁਸੀਂ ਆਪਣੇ ਡ੍ਰੀਮਸ ਜਿਹੜੇ ਆ ਉਹ ਪੂਰੇ ਕਰ ਸਕਦੇ ਆ। ਉਹ ਚਾਹੇ ਸਟੱਡੀ ਵੀਜ਼ਾ ਨੂੰ ਲੈ ਕੇ ਆ ਯੂਕੇ ਦੇ, ਚਾਹੇ ਤੁਸੀਂ ਵਿਜ਼ਿਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਚਾਹੇ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਆ ਕੇ ਮਿਲੋ sultanpurlodhi near bus stop.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.